ਮੌਸਮ ਦਾ ਹਿਸਾਬ ਲਾਈਏ ਤਾਂ ਅੱਜ ਬੱਦਲਵਾਈ ਬਹੁਤ ਜ਼ਿਆਦਾ ਹੈ, ਬਾਰਿਸ਼ ਹੋਣ ਦੇ ਅਸਾਰ ਪੂਰੇ ਆ। ਬਹੁਤ ਚੈਨਲਾਂ ਤੇ ਖਬਰਾਂ ਆ ਰਹੀਆਂ, ਪੱਚੀ ਤਰੀਕ ਤੋਂ ਲੈ ਕੇ ਬਾਰਿਸ਼ ਫੇਰ ਸ਼ੁਰੂ ਹੋਊਗੀ ਪੰਜਾਬ ਦੇ ਵਿੱਚ। ਤਾਂ ਬਾਰਿਸ਼ ਨੂੰ ਦੇਖਦਿਆਂ ਹੋਇਆਂ ਹੁਣ ਜਿਨ੍ਹਾਂ ਕਿਸਾਨਾਂ ਨੇ ਮੱਕੀ ਬੀਜੀ ਹੋਈ ਹੈ ਸਾਈਲੇਜ ਵਾਸਤੇ, ਪਸ਼ੂਆਂ ਵਾਸਤੇ ਚਾਰ ਪਾਉਣਾ, ਅੱਜ ਫੁੱਲ ਜ਼ੋਰਾਂ 'ਚ ਤਿਆਰੀਆਂ ਹੈ। ਕੁਝ ਕਿਸਾਨਾਂ ਨੇ ਪਾ ਲਿਆ ਸਾਈਲੇਜ, ਕੁਝ ਕੱਲ੍ਹ ਪਾਈ ਹੈ। ਅੱਜ ਹੋਰ ਵੀ ਕਿਸਾਨ ਬਾਰਿਸ਼ ਨੂੰ ਦੇਖਦਿਆਂ ਹੋਇਆਂ ਸਵੇਰ ਸਵੇਰ ਹੀ ਉਹਨਾਂ ਨੇ ਮਸ਼ੀਨ ਚਲਾ ਦਿੱਤੀ ਹੈ। ਸੱਤ ਵਜੇ ਦੀ ਮਸ਼ੀਨ ਚੱਲੀ ਜਾਂਦੀ ਹੈ, ਸਾਢੇ ਸੱਤ ਹੋ ਚੁੱਕੇ ਆ। ਤਾਂ ਛੱਲੀਆਂ ਦਿਖਾਉਣੇ ਤੁਹਾਨੂੰ, ਪੂਰੇ ਜੋਰਾਂ ਸ਼ੋਰਾਂ 'ਚ ਲੱਗੇ ਹੋਏ ਆ ਚਾਰ ਪਾਉਣ ਵਾਸਤੇ। ਲਓ ਜੀ, ਛੱਲੀਆਂ ਦੇਖੋ ਤੁਸੀਂ, ਪੂਰੇ ਦਾਣੇ ਬਣੇ ਹੋਏ ਆ, ਕੁਛ ਕੁ ਉਤੋਂ ਛੱਲੀ ਵਿਹਲੀ ਹੈ। ਇੱਧਰ ਹਰੇ ਭਰੇ ਝੋਨੇ ਵੀ ਆ, ਬਾਕੀ ਝੋਨੇ ਛੋਟੇ ਵੀ ਆ, ਵੱਡੇ ਵੀ ਆ। ਮੌਸਮ ਅੱਜ ਦਾ ਬਹੁਤ ਸੋਹਣਾ ਮੌਸਮ ਆ। ਅੱਜ ਬਾਰਿਸ਼ ਦੇ ਫਿਰ ਅਸਾਰ ਬਣ ਰਹੇ ਆ। ਤੁਸੀਂ ਦੇਖ ਰਹੇ ਹੋ NEWS LAMBI channel, YouTube, Facebook page ਤੇ ਜ਼ਰੂਰ ਜਾਇਆ ਕਰੋ, ਦੇਖਿਆ ਕਰੋ। ਤਾਂ ਇੱਧਰ ਪਾਈ ਆਉਂਦਾ ਗੁੰਜਾ ਟਰੈਕਟਰ, ਟਰਾਲੀ ਵੀ ਨਾਲ ਹੀ ਲਈ ਫਿਰਦੇ ਆ ਮਿੱਤਰ। ਸੋਨਾਲੀਕਾ ਸੱਠ ਪਾਇਆ ਜਾਂਦਾ ਪੂਰੀ ਮਸ਼ੀਨ, ਦੇਖੋ ਤੁਸੀਂ। ਇਹ ਦੇਖੋ ਤੁਸੀਂ, ਇੱਕ ਕੋੜੇ ਵਾਲੀ ਮਸ਼ੀਨ ਆ, ਸਪੀਡ ਬਹੁਤ ਰੱਖਦਾ ਮਿੱਤਰ। ਲਓ ਜੀ, ਸਵੇਰ ਸਵੇਰ ਆਪਾਂ ਤੁਹਾਨੂੰ ਦਿਖਾਉਣੇ ਆ ਸਾਈਲੇਜ ਬਣ ਰਿਹਾ। ਪ੍ਰੈਸ਼ਰ ਬਹੁਤ ਹੁੰਦਾ ਮਸ਼ੀਨ ਦਾ, ਓੜਾ ਇੱਕ ਲੈ ਕੇ ਜਾਂਦੀ ਹੈ, ਚਾਰ ਚਾਰ ਓੜਿਆਂ ਵਾਲੀ ਮਸ਼ੀਨ ਵੀ ਹੈਗੀ ਹੈ।
ਮਸ਼ੀਨ ਵੀ ਹੈਗੀ ਆ। ਉਹ ਦੱਸਿਓ ਫਿਰ ਕਿੱਥੇ ਕਿੱਥੋਂ ਤੁਸੀਂ ਦੇਖ ਰਹੇ ਹੋ, ਜੁੜ ਰਹੇ ਹੋ। ਬਾਰਿਸ਼ ਨੇ ਥੋੜਾ ਜਿਹਾ ਖਰਾਬ ਕਰਤਾ ਮੱਕੀ ਨੂੰ, ਪੱਤੇ ਸੁੱਕ ਗਏ ਆ ਕਿਉਂਕਿ ਬਾਰਿਸ਼ ਜ਼ਿਆਦਾ ਹੋਈ ਹੈ ਇਸ ਵਾਰ। ਅੱਜ ਵੀ ਮੌਸਮ ਪੂਰਾ ਹੈ, ਤਾਂ ਪੂਰੇ ਸਾਰਾ ਤੁਸੀਂ ਦੇਖਦੇ ਹੋ ਬੱਦਲ ਨੂੰ ਦੇਖਦੇ ਹੋਏ ਇਹਨਾਂ ਨੇ ਸਵੇਰ ਸਵੇਰ ਮਸ਼ੀਨ ਚਲਾਈ ਆ। ਚਲੋ ਕੋਈ ਨਹੀਂ, ਇੱਕ ਅੱਧੇ ਘੰਟੇ ਦੇ ਵਿੱਚ ਇਹਨਾਂ ਨੇ ਪਾ ਹੀ ਦੇਣਾ ਚਾਰ। ਸਾਈਲੇਜ ਵੀ ਕਿਹਾ ਜਾਂਦਾ ਹੈ। ਚੱਲ ਰਹੀ ਮਸ਼ੀਨ ਪੂਰੇ ਜ਼ੋਰਾਂ 'ਚ, ਪੂਰੀ ਰੱਖਦਾ ਸਪੀਡ। ਤਾਂ ਟਰਾਲਾ ਭਰ ਦਿੱਤਾ ਗਿਆ, ਦੇਖੋ ਤੁਸੀਂ। ਬੈੱਡ ਵਾਲੀ ਟਰਾਲੀ ਹੁੰਦੀ ਤਾਂ ਫਿਰ ਹੋਰ ਗੱਲ ਸੀ, ਇਹ ਛੋਟਾ ਟਰਾਲਾ ਹੈ ਜਿਹੜਾ ਮਿੱਟੀ ਤੇ ਲਾਇਆ ਹੁੰਦਾ ਜੇਸੀਬੀ ਦੇ ਨਾਲ। ਇੱਕ ਯੂਕੇ ਤੋਂ ਵੀਰ ਜੁੜੇ ਆ, ਬਹੁਤ ਧੰਨਵਾਦ ਜੀ, ਸ਼ੇਅਰ ਕਰਿਓ ਵੀਡੀਓ। ਤੁਸੀਂ ਫੋਰਨ ਕੰਟਰੀ ਤੋਂ ਜੁੜੇ ਯੂਕੇ ਤੋਂ। ਉਦਾਨਾ ਸਾਪ, ਹਾਂਜੀ, ਯੂਕੇ ਵਾਲੇ ਉਦਾਨਾ ਸਾਪ ਸਿਰਾ ਕੰਮ ਆ, ਠੀਕ ਆ ਜੀ। ਇਹ ਆ ਜੀ ਗੁਰਮੀਤ ਸਿੰਘ ਮੁਦਕਾ। ਤੇ ਹੁਣ ਦਿਖਾਉਣੇ ਆ ਤੁਹਾਨੂੰ ਆਪਾਂ ਸਾਈਲਜ। ਫੋਰਨ ਕੰਟਰੀਆਂ 'ਚ ਪਹਿਲਾਂ ਪੈਂਦਾ ਹੁੰਦਾ ਸੀ, ਹੌਲੀ ਹੌਲੀ ਇੰਡੀਆ 'ਚ ਵੀ ਫਿਰ ਚੱਲ ਪਿਆ। ਲਖਵੀਰ ਚੌਹਾਨ ਜੀ, ਖੁੱਡੀਆਂ ਮਹਾ ਸਿੰਘ, ਠੀਕ ਆ ਜੀ। ਖੁੱਡੀਆਂ ਮਹਾ ਸਿੰਘ ਵਾਲਿਓ, ਖੇਤੀਬਾੜੀ ਮੰਤਰੀ ਤੁਹਾਡਾ ਆਪਣਾ ਹੀ ਹੈ। ਕੰਮ ਕੁਮ ਕਹਿ ਦਿਆ ਕਰੋ ਖੇਤੀਬਾੜੀ ਮੰਤਰੀ ਸਾਹਿਬ ਨੂੰ ਵੀ ਆਪਣੇ ਸਾਰੇ ਇਲਾਕੇ 'ਚ ਕੰਮ ਕਰ ਦੇ, ਜਿਵੇਂ ਕਿ ਢਾਣੀਆਂ ਢੂਣੀਆਂ ਪਿੰਡਾਂ ਦੇ ਖੜਵੰਜੇ ਬਹੁਤ ਬਣਨ ਵਾਲੇ ਆ। ਲਖਵੀਰ ਸਿੰਘ ਜੀ ਸੁਣ ਰਹੇ ਹੋ? ਮੰਤਰੀ ਸਾਹਿਬ ਨੂੰ ਕਹਿ ਦਿਆ ਕਰੋ, ਕੱਖਾਂ ਵਾਲੀ ਨੇ ਬਹੁਤ ਜ਼ਿਆਦਾ ਸਪੋਰਟ ਕੀਤੀ ਹੈ ਤੁਹਾਡੀ। ਢਾਣੀਆਂ ਦੇ ਵਿੱਚ ਤੁਸੀਂ ਜਿਹੜੇ ਖੜਵੰਜੇ ਆ, ਬਹੁਤ ਖਸਤਾ ਹਾਲਤ ਹੋ ਚੁੱਕੀ ਹੈ। ਬੇਨਤੀ ਮੈਂ ਵੀ ਕਰੀ ਸੀਗੀ, ਬਾਣ ਵਾਲੇ ਮਿਲਿਆ ਸੀ ਮੈਂ ਖੁੱਡੀਆਂ ਸਾਹਿਬ ਨੂੰ। ਅੱਜ ਆਪਾਂ ਦਿਖਾ ਰਹੇ ਤੁਹਾਨੂੰ ਸਾਈਲੇਜ ਬਣ ਰਿਹਾ। ਛੱਲੀਆਂ ਬਹੁਤ ਲੱਗੀਆਂ ਹੋਈਆਂ, ਛੱਲੀਆਂ ਦਿਖਾਉਣੇ ਆ। ਦਾਣੇ ਵੀ ਬਣੇ ਪਏ ਆ ਪੂਰੇ, ਦੇਖੋ ਇਧਰ। ਲਓ ਜੀ, ਦਾਣਾ ਬਹੁਤ ਆ, ਤਕਰੀਬਨ ਬਹੁਤ ਵਧੀਆ ਛੱਲੀਆਂ ਬਣੀਆਂ ਹੋਈਆਂ। ਉੱਡਣਾ ਸਾਪ, ਅੱਛਾ ਜੀ, ਉੱਡਣਾ ਉਦਾਨਾ ਸਾਪ, ਮੈਂ ਬੋਲ ਉੱਡਣਾ ਸਾਪ, ਠੀਕ ਆ ਜੀ। ਯੂਕੇ ਵਾਲੇ ਬਾਈ ਜੀ ਜੁੜੇ ਹੋਏ ਆ, ਉਧਰੋਂ ਖੁੱਡੀਆਂ ਵਾਲੇ ਬਾਈ ਜੀ ਜੁੜੇ ਹੋਏ ਆ। ਤਾਂ ਦੱਸਿਓ ਆਵਾਜ਼ ਕਿਸ ਤਰ੍ਹਾਂ ਦੀ ਆ ਰਹੀ ਹੈ ਤੁਹਾਨੂੰ, ਵੀਡੀਓ ਕਲੀਅਰ ਦਿਖਾਈ ਦਿੰਦੀ ਹੈ ਜਾਂ ਨਹੀਂ? ਆਪਾਂ ਕਮੈਂਟ ਕਰਕੇ ਦੱਸਿਓ, ਆਪਾਂ ਸੁਧਾਰ ਕਰਾਂਗੇ। ਸ਼ੇਅਰ ਜ਼ਰੂਰ ਮਾਰੋ ਜੀ ਅੱਗੇ, ਕਿਉਂਕਿ ਥੋੜੇ ਕਿਸਾਨ ਹੀ ਜੁੜੇ ਆ ਹਜੇ ਆਪਣੇ ਨਾਲ, ਜ਼ਿਆਦਾ ਜੁੜ ਜਾਣ।
ਜ਼ਰੂਰ ਮਾਰੋ ਜੀ ਸ਼ੇਅਰ ਜਿੰਨੇ ਜੁੜੇ ਹੋ, ਜਿੰਨੇ ਦੇਖ ਰਹੇ ਹੋ, ਕਿਉਂਕਿ ਹੋਰ ਵੀ ਦੇਖਣ। ਹਜੇ ਤਾਈਂ ਕਈਆਂ ਨੂੰ, ਜਿਵੇਂ ਸ਼ਹਿਰੀ ਟਾਈਪ ਦੇ ਕਿਸਾਨ ਆ ਕਈ, ਉਹਨਾਂ ਨੂੰ ਵੈਸੇ ਨਹੀਂ ਪਤਾ ਸਾਈਲੇਜ ਕਿਵੇਂ ਬਣਦਾ। ਚਲੋ ਬਾਕੀ ਕਿਸਾਨਾਂ ਦਾ, ਪੇਂਡੂਆਂ ਨੂੰ ਤਾਂ ਬਿਲਕੁਲ ਹੀ ਪਤਾ ਹੈ ਨਾ, ਕੁਝ ਕੁ ਵੀਰਾਂ ਨੂੰ ਨਹੀਂ ਪਤਾ ਹੁੰਦਾ ਸਾਈਲੇਜ ਬਣਦਾ ਕਿਵੇਂ ਆ, ਉਹ ਵੇਖਣਾ ਚਾਹੁੰਦੇ ਆ। ਇੱਥੋਂ ਟਰਾਲੀਆਂ ਸਿੱਧੀਆਂ ਖੱਡੇ 'ਚ ਚਲੀਆਂ ਜਾਣਗੀਆਂ, ਖੱਡੇ ਦੇ ਵਿੱਚ ਇਹਦੀ ਪੂਰੀ ਲਤੜਾਈ ਕੀਤੀ ਜਾਊਗੀ, ਤਾਂ ਕਾਗਜ਼ ਵਗੈਰਾ ਪੰਨਾ ਵਗੈਰਾ ਪਾ ਕੇ ਉੱਪਰ ਮਿੱਟੀ ਪਾ ਦਿੱਤੀ ਜਾਊਗੀ। ਪੈਂਤੀ ਚਾਲੀ ਦਿਨਾਂ ਬਾਅਦ ਇਹਨੂੰ ਹੱਥ ਲਾਇਆ ਜਾਊਗਾ, ਚਾਰਨਾ ਸਟਾਰਟ ਕਰ ਦਿੱਤਾ ਜਾਊਗਾ। ਤੇ ਸੋਨਾਲੀਕਾ ਟਰੈਕਟਰ ਆ ਜੀ ਸੱਠ, ਸਿਰਾ ਟਰੈਕਟਰ, ਸਿਰਾ ਹੀ ਮਸ਼ੀਨ ਸ਼ਕਤੀਮਾਨ ਦੀ। ਸੋਨੂ ਸ਼ਰਮਾ ਜੀ, ਬਾਈ ਜੀ ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਆ? ਠੀਕ ਆ ਜੀ, ਸ਼ੇਅਰ ਕਰੋ ਜੀ ਵੀਡੀਓ। ਅੱਜ ਆਪਾਂ ਲਾਸਟ ਹੀ ਸੀ ਸਾਡੇ ਏਰੀਏ 'ਚ ਸਾਈਲੇਜ, ਮੈਂ ਕਿਹਾ ਚਲੋ ਆਪਾਂ ਕੋਸ਼ਿਸ਼ ਕਰਦੇ ਆ ਲਾਈਵ ਦਿਖਾਉਣੇ ਆ। ਗੂੰਜਾਂ ਪਾਉਂਦੀ ਆ ਜੀ ਮਸ਼ੀਨ ਪੂਰੀ, ਆਵਾਜ਼ ਦੇ ਵਿੱਚ ਥੋੜਾ ਜਿਹਾ ਤੁਹਾਨੂੰ ਹੁੰਦਾ ਹੋਊਗਾ ਅੰਤਰ ਜਿਹਾ, ਕਿਉਂਕਿ ਗੂੰਜਦੀ ਪਈ ਆ ਮਸ਼ੀਨ। ਇੱਕ ਕੋੜੇ ਵਾਲੀ ਆ, ਭਜਾਉਂਦਾ ਵੀ ਬਹੁਤ ਆ ਵੀਰ ਇਹ। ਤਾਂ ਹੁਣ ਇਸ ਤੋਂ ਬਾਅਦ ਜਿਹੜੀ ਤੁਸੀਂ ਜ਼ਮੀਨ ਦੇਖ ਰਹੇ ਹੋ, ਇਹਨੂੰ ਪੂਰੀ ਦੋ ਤਿੰਨ ਵਾਰਾਂ ਵਾਹ ਕੇ ਤਵੀਆਂ ਨਾਲ ਰੂਟਾਵੇਟਰ ਨਾਲ ਇਹਦੇ ਵਿੱਚ ਸਤਾਰਾਂ ਅਠਾਰਾਂ ਬਾਸਮਤੀ ਲੱਗ ਜੂਗੀ। ਯੂਕੇ ਵਾਲੇ ਵੀਰੋ ਕੀ ਹਾਲ ਚਾਲ ਆ? ਕਰਦਿਆ ਕਰੋ ਵੀਡੀਓ ਨੂੰ ਸ਼ੇਅਰ। YouTube channel ਵੀ NEWS LAMBI ਹੈਗਾ ਆਪਣਾ, ਉਹ ਤੇ ਵੀ ਦੇਖਿਆ ਕਰੋ ਵੀਡੀਓ, ਸ਼ੇਅਰ ਜ਼ਰੂਰ ਮਾਰ ਦਿਆ ਕਰੋ ਦੱਬ ਕੇ। ਤੁਹਾਡੀ ਸਪੋਰਟ ਦੀ ਜ਼ਰੂਰਤ ਹੁੰਦੀ ਆ ਚੈਨਲ ਨੂੰ, ਕੱਲਾ ਮੈਨੂੰ ਨਹੀਂ, ਜਿੰਨੇ ਵੀ ਚੈਨਲ ਆ ਦੇਖਣ ਵਾਲਿਆਂ ਦੀ ਸਪੋਰਟ ਦੀ ਜ਼ਰੂਰਤ ਹੁੰਦੀ ਆ। ਲਓ ਜੀ ਆਉਂਦਾ ਉੱਡਿਆ ਟਰੈਕਟਰ ਸੋਨਾਲੀਕਾ ਸੱਠ, ਤੇ ਇੱਧਰ ਵੀ ਸੋਨਾਲੀਕਾ ਹੈ, ਇਹ ਸਾਢੇ ਸੱਤ ਸੌ ਆ, ਸੱਤ ਸੌ ਪੰਜਾਹ ਵੀ ਕਹਿ ਸਕਦੇ ਆਪਾਂ ਨੂੰ, ਸੱਤ ਸੌ ਪੰਜਾਹ ਸੋਨਾਲੀਕਾ। ਉਹ ਹੈਗਾ ਜੀ ਟਾਈਗਰ, ਔਰ ਉਹਦੀ ਐਚ ਪੀ ਹੈਗੀ ਜੀ ਸੱਠ ਐਚ ਪੀ, ਤਕੜਾ ਟਰੈਕਟਰ ਆ ਪੂਰਾ, ਸ਼ਕਤੀਮਾਨ ਦੀ ਮਸ਼ੀਨ ਆ, ਇੱਕ ਓੜਾ ਜਾਂਦੀ ਆ। ਅੱਜ ਕੱਲ੍ਹ ਚਾਰ ਚਾਰ ਓੜਿਆਂ ਵਾਲੀ ਆ ਚੁੱਕੀ ਹੈ, ਜਿਹਦੇ ਉੱਤੇ ਬਾਕਟ ਲੱਗਿਆ ਹੈ, ਉੱਪਰ ਹੀ ਭਰਿਆ ਜਾਂਦਾ ਤੇ ਉੱਪਰ ਫਿਰ ਉਹ ਲਿਫਟ ਨਾਲ ਟਰਾਲੀ ਦੇ ਵਿੱਚ ਪਲਟੀ ਮਾਰ ਦਿੰਦਾ।
ਲਓ ਜੀ, ਸਪੀਡ ਬਹੁਤ ਰੱਖਦਾ ਹੈ ਬਾਈ, ਖਿੱਚੀ ਆਉਂਦਾ ਕੰਮ ਨੂੰ, ਕਿਉਂਕਿ ਬੱਦਲ ਵੀ ਉੱਤੋਂ ਤਿਆਰੀ 'ਚ ਹੈ। ਬੱਦਲ ਤੁਹਾਨੂੰ ਦਿਖਾਉਣੇ ਆ ਜੀ, ਆ ਦੇਖੋ। ਇਹ ਤੇ ਮੌਸਮ ਵੀ ਸੋਹਣਾ ਹੈ, ਠੰਡਾ ਹੈ ਮੌਸਮ। ਸਾਈਲਜ ਵਾਸਤੇ ਤਾਂ ਚਲੋ ਬਾਰਿਸ਼ ਨਹੀਂ ਚਾਹੀਦੀ, ਹਜੇ ਬਾਰਿਸ਼ ਦੀ ਵੈਸੇ 'ਚ ਫਸਲਾਂ ਨੂੰ ਲੋੜ ਆ, ਝੋਨਿਆਂ ਨੂੰ। ਤਾਂ ਕਿੱਥੋਂ ਕਿੱਥੋਂ ਜੁੜ ਰਹੇ ਹੋ ਜੀ? ਚਾਰ ਵੀਰ ਜੁੜੇ, ਚਾਰਾਂ ਨੂੰ ਮੈਂ ਰਿਕੁਐਸਟ ਕਰਦਾ ਆਪਣੇ ਲਾਈਵ ਨੂੰ ਸ਼ੇਅਰ ਜ਼ਰੂਰ ਕਰੋ ਜੀ ਅੱਗੇ ਤੋਂ ਅੱਗੇ। ਤੁਸੀਂ ਦੇਖ ਰਹੇ ਹੋ NEWS LAMBI ਚੈਨਲ, YouTube ਚੈਨਲ ਵੀ NEWS LAMBI ਤੇ ਜਾਇਆ ਕਰੋ। ਲਓ ਜੀ, ਇੱਕ ਟਰਾਲੀ ਤੋਰਤੀ ਆ, ਹੁਣ ਦੂਜੀ ਟਰਾਲੀ ਆਊਗੀ, ਆਪਾਂ ਦਿਖਾਉਣੇ ਇੱਧਰਲਾ ਮਾਹੌਲ ਥੋੜਾ ਜਿਹਾ। ਟਰਾਲੀ ਭਰ ਚੁੱਕੀ ਸੀ, ਤੋਰਤੀ। ਹਰਵਿੰਦਰ ਸਿੰਘ ਮੁਦਕਾ ਗੁੱਡ। ਤਾਂ ਹਰਵਿੰਦਰ ਸਿੰਘ ਮੁਦਕਾ ਬਹੁਤ ਮਿਹਨਤੀ ਹੈ ਜੀ, ਝੋਨੇ ਨੂੰ ਰੇਹ ਸਪਰੇ ਮਿੰਟੋ ਮਿੰਟੀ ਪਾ ਦਿੰਦਾ। ਬਹੁਤ ਸੋਹਣੀ ਬਾਸਮਤੀ ਝੋਨਾ ਹੁੰਦਾ, ਬਹੁਤ ਮਿਹਨਤ ਕਰਦਾ ਹਰਵਿੰਦਰ ਸਿੰਘ ਮੁਦਕਾ। ਬਸ ਭਮੀਰੀ ਵਾਂਗੂ ਘੁੰਮਿਆ ਫਿਰਦਾ ਰਹਿੰਦਾ, ਦੋ ਬੰਦਿਆਂ ਜਿੰਨਾ ਕੰਮ ਕਰਦਾ ਹਰਵਿੰਦਰ ਸਿੰਘ ਮੁਦਕਾ, ਜਿਹੜਾ ਥੱਲੇ ਤੁਸੀਂ ਕਮੈਂਟ ਪੜ੍ਹ ਰਹੇ ਹੋ। ਤਾਂ ਕਦੀ ਇਹਨੇ ਗਰਮੀ ਸਰਦੀ ਨਹੀਂ ਦੇਖੀ, ਕਿਉਂਕਿ ਟਾਈਮ ਆ, ਜਵਾਨੀ ਹੈ। ਜਵਾਨੀ ਦੇ ਹਿਸਾਬ ਕਿਤਾਬ ਤੁਹਾਨੂੰ ਪਤਾ, ਸਾਰੇ ਹੀ ਕੋਸ਼ਿਸ਼ ਫੁੱਲ ਕਰਦੇ ਆ ਖੇਤੀਬਾੜੀ ਦੇ ਕੰਮ ਧੰਦੇ ਜਾਂ ਕੋਈ ਵੀ ਕੰਮ ਧੰਦਾ ਹੈ, ਫਾਰਮ ਦਾ ਜਾਂ ਹਨਾ ਡੇਅਰੀ ਦਾ। ਤੇ ਇਹ ਵੀ ਆਪਣਾ ਖਾਸ ਆ ਹਰਵਿੰਦਰ ਸਿੰਘ ਮੁਦਕਾ, ਤੇ ਗੁਰਮੀਤ ਸਿੰਘ ਮੁਦਕਾ ਉਧਰ ਮਸ਼ੀਨ ਚਲਾਈ ਜਾਂਦਾ ਹੈ। ਲਖਵੀਰ ਸਿੰਘ ਪ੍ਰੈਸ ਰਿਪੋਰਟਰ, ਹਲਕਾ ਲੰਬੀ ਦਾ ਪੱਤਰਕਾਰ, ਜਿੰਦਾ ਮਾਲਵਾ ਐਗਰੋ ਸੈਂਟਰ ਹੈ। ਚੰਗੀ ਰਿਸਰਚ ਮਾਰੀ ਆ ਬੀਜਾਂ ਦੀ ਵੀ ਇਹਨੇ। ਪਿੱਛੇ ਕੁਝ ਸਮਾਂ ਪਹਿਲਾਂ ਇਹਨੇ ਇੱਧਰ ਦਿੱਲੀ ਯੂਨੀਵਰਸਿਟੀ 'ਚ ਗਏ ਤਾਂ ਨਰਿੰਦਰ ਮੋਦੀ ਨੇ ਸਨਮਾਨਿਤ ਕੀਤਾ ਹੋਇਆ ਹੈ। ਬੀਜ ਬੂਜ ਵਗੈਰਾ ਬਹੁਤ ਵਧੀਆ ਤਿਆਰ ਨੇ। ਹੁਣ ਇਸ ਟਾਈਮ ਖੀਰਿਆਂ ਦੀ ਖੇਤੀ ਤੇ ਜੁਟਿਆ ਹੋਇਆ ਪੱਤਰਕਾਰ ਸਾਡਾ।
ਖੀਰਿਆਂ ਦੀ ਖੇਤੀ ਵੀ ਤਿੰਨ ਚਾਰ ਕਿੱਲੇ ਲਾਈ ਬੈਠਾ, ਦੋ ਕਿੱਲੇ ਹੋਰ ਲਾ ਰਿਹਾ। ਕਰਦੇ ਹਾਂ ਗੱਲਬਾਤ ਖੀਰਿਆਂ ਬਾਰੇ ਆਪਾਂ ਗੁਰਮੀਤ ਸਿੰਘ ਮੁੱਦਕੇ ਨਾਲ। ਮਸ਼ੀਨ ਦਾ ਕੰਮ ਤਾਂ ਬਹੁਤ ਜ਼ਿਆਦਾ ਸੀ, ਪਰ ਨਹੀਂ ਇਹਨਾਂ ਦਾ ਟਾਈਮ ਨਹੀਂ ਨਿਕਲਦਾ। ਕਿਰਾਇਆ ਕਰੂਇਆ ਨਹੀਂ ਕਰਦੇ ਜ਼ਿਆਦਾ ਇਹ। ਖਾਸ ਆਪਣੇ ਆਂਢੀਆਂ ਗੁਆਂਢੀਆਂ ਦਾ ਚਾਰ ਪਾ ਕੇ, ਸਾਈਲੇਜ ਪਾ ਕੇ ਬਸ ਮਸ਼ੀਨ ਨੂੰ ਲਾ ਦਿੰਦੇ ਆ ਘਰੇ। ਉਸ ਤੋਂ ਬਾਅਦ ਵੜ ਜਾਂਦੇ ਆ ਉਹ ਪੋਲੀ ਹਾਊਸ ਦੇ ਵਿੱਚ, ਨੈੱਟ ਦੇ ਵਿੱਚ। ਸਾਰਾ ਦਿਨ ਨੈੱਟ ਨੂੰ ਲੱਗੇ ਰਹਿੰਦੇ ਆ। ਫਿਰ ਵੱਲਾਂ ਉੱਪਰ ਚੜ੍ਹਾਤੀਆਂ, ਸਹੀ ਕਰਤੀਆਂ, ਖੀਰੇ ਤੋੜ ਲਏ, ਗੱਡੀ ਲੋਡ ਕਰਾਤੀ, ਫਿਰ ਉਸ ਕੰਮ ਤੇ ਲੱਗੇ ਰਹਿੰਦੇ ਆ।
ਬਸ ਸਿੱਧੇ ਸਿੱਧੇ ਓੜੇ ਛੱਡੇ ਤੇ ਲੋੜ ਹੀ ਨਹੀਂ ਦਾਤਰੀ ਫੜਨ ਦੀ। ਕੱਲ ਕੱਟਾ ਚਾਰ ਵਜੇ ਦਾ ਆਣ ਕੇ ਲੱਗਾ ਹੀ ਭੈਣ ਚੋਦ, ਆਹ ਪਹਿਲਾ ਕੀਤਾ, ਅੱਧਾ ਉਧਰ ਨੂੰ ਕੀਤਾ ਕੁੜੀ ਆ।
ਤਾਂ ਬਾਈ ਜੀ ਗੱਲਾਂ ਬਾਤਾਂ ਕਰੀ ਜਾਂਦੇ। ਬਾਈ ਜੀ ਸਹੀ ਸਹੀ ਰੱਖਿਓ ਗੱਲਬਾਤ, ਕੋਈ ਉਹਦੇ 'ਚ ਇਹੋ ਜਿਹਾ ਨਾ ਕਹਿਓ, ਕਿਉਂਕਿ ਲਾਈਵ ਚੱਲੀ ਜਾਂਦਾ, ਕੱਟਿਆ ਨਹੀਂ ਜਾਣਾ। ਸਹੀ ਸਹੀ ਗੱਲਬਾਤ ਕਰਿਓ ਜੋ ਵੀ ਕਰਨੀ ਹੈ। ਇਹ ਸੀ ਸਾਈਲੇਜ ਮੱਕੀ ਦਾ, ਆਪਣਾ ਪੰਜਾਬੀ ਮਾਂ ਬੋਲੀ ਚਾਰ, ਮੱਕੀ ਵਾਲਾ ਚਾਰ। ਛੱਲੀਆਂ ਬਹੁਤ ਲੱਗੀਆਂ, ਪਰ ਐਤਕੀ ਥੋੜ੍ਹੇ ਜਿਹੇ ਪੱਤੇ ਮੱਚ ਗਏ, ਬਾਰਿਸ਼ ਜ਼ਿਆਦਾ ਹੋਈ ਆ। ਮੱਕੀ ਨੂੰ ਪਾਣੀ ਲੈ ਵੀ ਜਾਂਦਾ ਹੈ ਤੇ ਸੋਕਾ ਵੀ ਲੈ ਜਾਂਦਾ, ਇਹਨੂੰ ਡੋਬਾ ਵੀ ਲੈ ਜਾਂਦਾ। ਜਿਵੇਂ ਮਿਰਚਾਂ, ਤੀਜੇ ਦਿਨ ਮਿਰਚਾਂ ਸੁੱਕ ਜਾਂਦੀਆਂ, ਹਰ ਰੋਜ਼ ਪਾਣੀ ਲਾਉਣਾ ਪੈਂਦਾ ਮਿਰਚਾਂ ਨੂੰ, ਤੇ ਜੇ ਜ਼ਿਆਦਾ ਲੱਗ ਜੇ ਸੁੱਕ ਜਾਂਦੀਆਂ। ਉਹੀ ਹਾਲ ਮੱਕੀ ਦਾ ਹੈ। ਰੋਜ਼ ਦਾ ਪਾਣੀ ਇਹ ਮੰਗਦੀ ਹੈ, ਤੇ ਜੇ ਜ਼ਿਆਦਾ ਖੜ੍ਹ ਜੇ ਤਾਂ ਫਿਰ ਸੁੱਕ ਜਾਂਦੀ ਆ।
ਉਹਦੀ ਉਹ ਬਚੀ ਪਈ ਹੈ।
ਲਓ ਜੀ, ਇਹ ਆ ਸੋਨਾਲੀਕਾ ਟਾਈਗਰ। ਜਿਵੇਂ ਟਾਈਗਰ ਪਤਾ ਨਾ ਸ਼ੇਰ ਹੁੰਦਾ, ਉਹ ਹੈ। ਇਹਦਾ ਥੋੜ੍ਹਾ ਜਿਹਾ ਮੂੰਹ ਅੱਗੇ ਇੱਕ ਸ਼ੇਰ ਮਿਲ ਜਾਂਦੇ ਆ, ਵੈਸੇ ਪਿੱਤਲ ਦੇ ਨਾਲ ਲਾਇਆ ਨਹੀਂਗਾ, ਪਿੱਤਲ ਦੇ ਮਿਲ ਜਾਂਦੇ ਆ ਇੱਥੇ, ਉਹ ਲਾ ਦਿੰਦੇ ਤੇ ਬਹੁਤ ਵਧੀਆ। ਜਿਹੜੇ ਅੱਜ ਕੱਲ੍ਹ ਜਿਵੇਂ ਟ੍ਰੈਂਡ ਚੱਲਿਆ ਗੇਟਾਂ 'ਤੇ ਲਾ ਰਿਹਾ, ਤੁਸੀਂ ਦੇਖੇ ਹੋਣੇ ਬੜਿਆਂ ਨੇ, ਉਹ ਇੱਥੇ ਲਾ ਦਿੰਦੇ ਸ਼ੇਰ ਵਾਲਾ ਜੁਗਾੜ, ਫਿਰ ਇਹ ਸਿੱਧਾ ਹੀ ਲੱਗ ਜਾਂਦਾ ਵੀ ਟਾਈਗਰ ਵਾਕਿਆ ਟਾਈਗਰ ਆ। ਟਾਈਗਰ ਤਾਂ ਫਿਰ ਵੀ ਆ ਇਹ। ਤੇ ਉਹ ਬੜੇ ਸੋਹਣੇ ਅੱਜ ਕੱਲ੍ਹ ਉਹ ਲੱਕੜ ਦੀਆਂ ਜੋੜੀਆਂ ਲੱਗੀ ਜਾਂਦੀਆਂ, ਦਿਉੜੀਆਂ, ਪਹਿਲਾਂ ਵਾਲੀਆਂ ਦਿਉੜੀਆਂ ਜਿਹੜੀਆਂ ਪਾਕਿਸਤਾਨੀ ਦਿਉੜੀਆਂ ਹੁੰਦੀਆਂ ਆਪਣੀਆਂ, ਉੱਥੇ ਟਾਈਗਰ ਲਾਈ ਜਾਂਦੇ ਆ, ਸ਼ੇਰ ਤੁਸੀਂ ਦੇਖੇ ਹੋਣੇ ਆ। ਤਾਂ ਇਹ ਵੀ ਫਿਰ ਸ਼ੇਰ ਹੀ ਆ ਟਰੈਕਟਰ ਵੀ, ਸੱਠ ਐਚ ਪੀ ਆ, ਗੁੰਜਾਂ ਪਾਉਂਦਾ। ਮਸ਼ੀਨ ਦਾ ਤਾਂ ਇਹ ਸਹੀ ਪੁੱਛੋ ਤਾਂ ਸੱਤਿਆਨਾਸ਼ ਹੀ ਕਰ ਦਿੰਦਾ ਮਸ਼ੀਨ ਦਾ, ਗਰੜ ਗਰੜ ਕਰਾ ਕੇ ਵਿੱਚੇ ਚਕਨਾਚੂਰ ਕਈ ਸਮਾਨ ਕਰ ਦਿੰਦਾ, ਕਿਉਂਕਿ ਇਹਦੀ ਸਪੀਡ ਬੜੀ ਆ, ਜ਼ੋਰ ਬੜਾ ਇਹਨੂੰ। ਇਹੋ ਜਿਹੀ ਮਸ਼ੀਨ ਤਾਂ ਕੁਛ ਵੀ ਨਹੀਂ, ਕੰਨੋਂ ਫੜ ਕੇ ਭਜਾ ਲੈਂਦਾ ਇਹਨੂੰ ਇਹ, ਇਸ ਮਸ਼ੀਨ ਨੂੰ ਤਾਂ। ਤੇ ਵੱਡੀ ਮਸ਼ੀਨ 'ਤੇ ਪਾਇਆ ਹੋਵੇ ਫੇਰ ਪਤਾ ਲੱਗਦਾ ਵੈਸੇ ਵੀ ਕਿੰਨਾ ਕੁ, ਫੇਰ ਸੈਟਿੰਗ ਜਿਹੀ ਰਹਿੰਦੀ ਇਹਦੀ ਥੋੜ੍ਹੀ ਜਿਹੀ, ਇਹਨੂੰ ਪਤਾ ਲੱਗਦਾ ਮੇਰੇ ਮਗਰ ਕੋਈ ਸੰਦ ਆ, ਵੱਡੇ ਸੰਦ ਤੋਂ ਪਤਾ ਲੱਗਦਾ, ਛੋਟੇ ਹੁੰਦਾ ਇਹ ਖੰਘਣ ਨਹੀਂ ਦਿੰਦਾ। ਅੱਜ ਪਾਈ ਜਾਂਦਾ ਇਹ ਗੁਰਮੀਤ ਸਾਈਲਜ। ਗੱਲ ਕਰਦੇ ਆਪਾਂ ਇਹਨਾਂ ਦੇ ਖੀਰਿਆਂ ਬਾਰੇ।
ਆਪਾਂ ਇਹਦੇ ਕੋਲੇ ਹੀ ਬੈਠ ਕੇ ਗੱਲ ਕਰਾਂਗੇ ਕਿਉਂਕਿ ਮਾਇਕ ਇੱਕ ਆਪਣੇ ਕੋਲੇ। ਕੀ ਹਾਲ ਆ ਗੁਰਮੀਤ?
ਵਧੀਆ, ਬਹੁਤ ਵਧੀਆ, ਸਤਿ ਸ੍ਰੀ ਅਕਾਲ।
ਵਧੀਆ ਹੈ। ਸਤਿ ਸ੍ਰੀ ਅਕਾਲ। ਫਿਰ ਸਾਈਲੇਜ ਆਪਾਂ ਕਿਰਾਏ ਤੇ ਤਾਂ ਨਹੀਂ ਪਾਉਂਦੇ ਪਾਉਂਦੇ ਹਨਾ?
ਬਹੁਤ ਘੱਟ, ਜਿਹੜੇ ਬਾਹਲੇ ਨਹੀਂ ਸਰਦਾ ਜਿੱਥੇ।
ਹਾਂ, ਨਜ਼ਦੀਕੀ ਆਪਣੇ ਜਿਹੜੇ ਹਨਾ ਆਂਢੀ ਗੁਆਂਢੀ, ਉਹਨਾਂ ਦਾ ਪਾ ਰਹੇ ਹੋ?
ਹੂੰ, ਉਹਨਾਂ ਦਾ ਉਹਨਾਂ ਦਾ ਪਾ ਰਹੇ ਹਾਂ।
ਕਿੰਨੇ ਕਿੱਲੇ ਲਾਤਾ ਫਿਰ ਉਹ ਅ, ਖੀਰਾ?
ਦੋ ਕਿੱਲੇ।
ਦੋ ਕਿੱਲੇ ਆ, ਹਾਂ, ਚਾਰ ਕਰ ਦੇਣਾ ਨਾ।
ਤਿੰਨ ਕ ਸਾਢੇ ਤਿੰਨ ਕਰਾਂਗੇ।
ਠੀਕ ਆ। ਕਿੰਨਾ ਕੁ ਟੋਟਲ ਖਰਚਾ ਆਇਆ ਫਿਰ ਅ, ਇੱਕ ਕਿੱਲੇ ਤੇ?
ਖਰਚਾ ਤਕਰੀਬਨ ਅਠਾਈ ਲੱਖ ਰੁਪਈਆ ਕਿੱਲੇ ਦਾ ਲੈਂਦੇ ਆ।
ਹੂੰ।
ਤੇ ਉਹਦੇ 'ਚੋਂ ਕੁਛ ਸਬਸਿਡੀ ਆ ਜਾਂਦੀ ਹੈ ਪੰਜਾਹ ਪਰਸੈਂਟ।
ਅੱਛਾ, ਅਠਾਈ ਲੱਖ ਲਾ ਕੇ ਸਬਸਿਡੀ ਕਿੰਨੀ ਮਿਲਦੀ ਆ?
ਪੰਜਾਹ ਪਰਸੈਂਟ ਆਉਣੀ ਆ, ਜੇ ਆਈ ਨਹੀਂ।
ਅੱਛਾ, ਪੰਜਾਹ ਪਰਸੈਂਟ ਆਈ, ਚੌਦਾਂ ਲੱਖ ਆਪਾਂ ਨੂੰ, ਤੇਰਾਂ ਚੌਦਾਂ ਬਚ ਜਾਊਗਾ ਮਗਰ। ਹਾਂ, ਤੇਰਾਂ ਚੌਦਾਂ ਪੱਲਿਓਂ ਲੱਗਦਾ, ਇੱਕ ਵਾਰ ਜੇਬ ਚੋਂ ਤਾਂ ਲਾਉਣਾ ਹੀ ਪੈਂਦਾ।
ਹੂੰ ਹੂੰ ਹੂੰ।
ਠੀਕ ਆ। ਬੀਜ ਇੱਕ ਕਿੰਨੇ ਦਾ ਖੀਰੇ ਦਾ?
ਬੀਜ ਨੌ ਰੁਪਈਏ ਵੀਹ ਪੈਸਿਆਂ ਦਾ।
ਠੀਕ ਆ। ਕਿੰਨੇ ਬੀਜ ਲੱਗ ਜਾਂਦੇ ਆ ਇੱਕ ਏਕੜ 'ਚ?
ਦਸ ਹਜ਼ਾਰ ਦਸ ਹਜ਼ਾਰ ਬੀਜ।
ਦਸ ਹਜ਼ਾਰ ਬੀਜ ਤੇ ਕਿੰਨਾ ਪੈਸਾ ਟੋਟਲ ਹੋ ਗਿਆ?
ਨੱਬੇ ਬਾਨਵੇਂ ਹਜ਼ਾਰ ਰੁਪਈਆ ਲੱਗ ਜਾਂਦਾ।
ਤੇ ਮੰਨੀਏ ਇੱਕ ਲੱਖ ਰੁਪਏ ਦੇ ਮਿੱਤਰੋ ਬੀਜ ਲੱਗ ਜਾਂਦੇ ਆ ਇੱਕ ਕਿੱਲੇ 'ਚ ਖੀਰਿਆਂ ਦੇ, ਜਿਹੜੇ ਤੁਸੀਂ ਆਹ ਚਾਈਨੀਜ਼ ਖੀਰੇ ਖਾ ਰਹੇ ਹੋ। ਡੱਬ ਵਾਲੀ ਏਰੀਏ 'ਚ ਬਠਿੰਡੇ 'ਚੋਂ ਇਹਨਾਂ ਦੇ ਜਾ ਰਹੇ ਆ, ਦੋ ਗੱਡੀਆਂ ਲੱਗੀਆਂ ਵੀ ਆ, ਇੱਕ ਦਿਨ ਛੱਡ ਕੇ ਲੋਡਿੰਗ ਹੋ ਜਾਂਦੀ ਹੈ ਉਹਨਾਂ ਦੀ, ਤੇ ਡੱਬ ਵਾਲੀ ਵੀ ਲੈ ਜਾਂਦਾ ਸੌ ਕੁ ਲਿਫਾਫਾ, ਸੌ ਡੇਢ ਸੌ ਬਠਿੰਡੇ ਵੀ ਲੈ ਜਾਂਦਾ। ਤਾਂ ਫਿਰ ਕੀ ਕੀ ਰੇਟ ਚੱਲੇ?
ਰੇਟ ਬਾਰਾਂ ਰੁਪਈਆਂ ਤੋਂ ਲੈ ਕੇ ਤੀਹ ਪੈਂਤੀ ਰੁਪਈਆਂ ਤੱਕ ਚੱਲ ਜਾਂਦਾ।
ਬਾਰਾਂ ਤੋਂ ਤੀਹ ਪੈਂਤੀ। ਠੀਕ ਆ। ਤੇ ਇੱਕ ਦਿਨ ਦੀ ਐਵਰੇਜ ਕਿੰਨੀ, ਕਿੰਨੇ ਕੁਆਂਟਲ ਦੀ ਹੈ ਇੱਕ ਕਿੱਲੇ ਦੀ?
ਇਹ ਕੱਢੀ ਨਹੀਂ ਅਜੇ।
ਹੂੰ, ਕੱਢੀ ਨਹੀਂ ਆਈਡੀਆ?
ਨਹੀਂ
ਕੁਛ ਨਾ ਕੁਛ ਤਾਂ ਆਈਡੀਆ ਹੈ।
ਨਹੀਂ, ਅਜੇ ਟਾਈਮ ਹੀ ਨਹੀਂ ਲੱਗਾ ਇੰਨਾ।
ਕਿੰਨੇ ਦਿਨਾਂ ਤੋਂ ਤੁਸੀਂ ਗੱਡੀ ਲੋਡਿੰਗ ਕਰਦੇ ਹੋ?
ਪਹਿਲਾਂ ਤਾਂ ਤਕਰੀਬਨ ਦੂਜੇ ਦਿਨ, ਕਦੇ ਰੋਜ਼, ਹੁਣ ਤਾਂ ਪੰਜਵੇਂ ਛੇਵੇਂ ਦਿਨ ਥੋੜ੍ਹਾ ਬਹੁਤਾ ਹੁੰਦਾ ਐਂਡ ਐਂਡ ਹੋਇਆ ਪਿਆ, ਹੁਣ ਤੱਕ ਪੱਟਣਾ ਪੈਣਾ।
ਹੂੰ, ਠੀਕ ਆ, ਕਿਉਂਕਿ ਉਹ ਲਾਸਟ ਆਇਆ ਪਿਆ ਨਾ ਹੁਣ। ਦੂਜੇ ਤੀਜੇ ਦਿਨ ਜਿਹੜੀ ਗੱਡੀ ਲੈ ਕੇ ਜਾਂਦੇ ਸੀ ਉਹ ਕਿੰਨੇ ਕੁਆਂਟਲ ਹੋ ਜਾਂਦੀਆਂ ਸੀ?
ਉਹੀ ਕੋਈ ਸੌ ਕੁ ਲਿਫਾਫਾ ਜਾਂ ਘੱਟ ਹੋ ਜਾਂਦਾ ਸੀ।
ਵੇਟ ਕਿੰਨਾ ਸੀ?
ਪੰਦਰਾਂ ਕਿੱਲੋ ਲਿਫਾਫੇ।
ਠੀਕ ਆ, ਆਪਾਂ ਇਹ ਮੰਨ ਲਈਏ ਪੰਦਰਾਂ ਕੁਆਂਟਲ ਹੁੰਦਾ ਸੀ।
ਹੂੰ।
ਤੇ ਦੂਜੇ ਤੀਜੇ ਦਿਨ ਪੰਦਰਾਂ ਕੁਆਂਟਲ ਹੋ ਜਾਂਦਾ ਸੀ। ਜੇ ਮੰਨ ਕੇ ਚੱਲੋ ਫਿਰ ਕਿੰਨੇ ਕੁ ਦਾ ਬਣ ਜਾਂਦਾ ਸੀ ਤੀਹ ਕੁ ਰੁਪਏ ਹਿਸਾਬ ਤੇ? ਆਪਾਂ ਆਈਡੀਆ ਤੀਹ ਦੇ ਲਾ ਲਏ।
ਤੀਹ ਨਹੀਂ, ਤੀਹ ਨਹੀਂ ਸੀ ਹੋ ਜਾਂਦਾ, ਉਹ ਤਾਂ ਬਾਰਾਂ ਕੁ ਰੁਪਈਏ।
ਅੱਛਾ, ਉਦੋਂ ਬਾਰਾਂ ਰੁਪਏ ਸੀ।
ਹੂੰ।
ਹੂੰ, ਕਿੰਨਾ ਬਣ ਜਾਂਦਾ ਸੀ ਆਈਡੀਆ ਫਿਰ ਇਹ?
ਬਣਾਇਆ ਹੀ ਨਹੀਂ ਅਜੇ।
ਅੱਛਾ,
ਇੰਨਾ ਤੈਨੂੰ ਤਾਂ ਪਤਾ ਹੈ ਜੇ ਟਾਈਮ ਹੀ ਨਹੀਂ ਲੱਗਦਾ ਕੰਮ ਦਾ।
ਚਲੋ ਆਪਾਂ ਮੰਨ ਲੈਂਦੇ ਹਾਂ ਤੀਹ ਪੈਂਤੀ ਹਜ਼ਾਰ ਦਾ ਦੂਜੇ ਤੀਜੇ ਦਿਨ ਨਿਕਲਦਾ ਹੀ ਸੀ।
ਹੂੰ।
ਮਿੱਤਰੋ, ਤੀਹ ਪੈਂਤੀ ਹਜ਼ਾਰ ਦਾ ਦੂਜੇ ਤੇ ਤੀਜੇ ਦਿਨ ਨਿਕਲਦਾ ਸੀ। ਬਾਕੀ ਅਠਾਈ ਤੀਹ ਲੱਖ ਰੁਪਈਆ ਵੀ ਬਹੁਤ ਲੱਗਦਾ, ਜੇਬ 'ਚ ਲਾਉਣਾ ਪੈਂਦਾ। ਤੇ ਇਹ ਸੀ ਗੁਰਮੀਤ ਸਿੰਘ ਜੀ ਮੁਦਕਾ, ਜਿਨ੍ਹਾਂ ਦੀ ਕਾਫੀ ਚਰਚਾ ਏਰੀਏ 'ਚ, ਤੁਹਾਨੂੰ ਪਤਾ ਹੀ ਹੈ ਹਨਾ, ਕਿਉਂਕਿ ਇਹ ਨਵੀਆਂ ਨਵੀਆਂ ਖੇਤੀਆਂ ਕਰਦੇ ਰਹੇ। ਇਹਨਾਂ ਨੇ ਖੇਤੀਆਂ ਬਹੁਤ ਕੀਤੀਆਂ। ਇਹਨਾਂ ਨੇ ਗੰਡੋਇਆ ਖਾਦ ਵਾਲੀ ਖੇਤੀ ਕੀਤੀ, ਫਿਰ ਇਹਨਾਂ ਨੇ ਜਿਹੜੀ ਮਿਰਚ ਆ ਸੀ ਐਚ ਵਨ, ਉਹਦੀ ਰਿਸਰਚ ਕੀਤੀ, ਮੇਲ ਫੀਮੇਲ ਕਰਕੇ ਇਹਨਾਂ ਨੇ ਬੀਜ ਤਿਆਰ ਕੀਤੇ। ਫਿਰ ਇਹਨਾਂ ਨੇ ਟਮਾਟਰਾਂ ਦੀ ਖੇਤੀ ਵੀ ਕੀਤੀ ਸੀ ਕੁਝ ਸਮਾਂ ਪਹਿਲਾਂ, ਪਰ ਇਹਨਾਂ ਨੇ ਮਿਹਨਤ ਬਹੁਤ ਕੀਤੀ ਹੈ, ਛੱਡਿਆ ਨਹੀਂ ਕੰਮ। ਟਮਾਟਰਾਂ ਦੀ ਖੇਤੀ ਤੋਂ ਬਾਅਦ ਇਹਨਾਂ ਨੇ ਪਹਿਲਾਂ ਵਿੱਚ ਇੱਕ ਫਾਰਮ ਵੀ ਬਣਾਇਆ ਸੀ ਗਊਆਂ ਦਾ। ਹੌਲੀ ਹੌਲੀ ਫਿਰ ਠੇਕੇਦਾਰੀ ਵੀ ਕੀਤੀ, ਖਾਲੇ ਖੂਲੇ ਬਣਾਏ ਸਾਡੇ ਏਰੀਏ 'ਚ ਬਹੁਤ। ਫਿਰ ਉੱਧਰੋਂ ਵੀ ਕੈਪਟਨ ਸਰਕਾਰ ਨੇ ਬੇੜਾ ਗੁੱਲ ਕੀਤਾ, ਠੇਕੇਦਾਰਾਂ ਦੀ ਪੇਮੈਂਟ ਦੱਬ ਲਈ।
ਆ ਡੀਜ਼ਲ ਸੁਖਚੈਨ ਦੇ ਰੇਡਰ।
ਹੁਣ ਉਸ ਤੋਂ ਬਾਅਦ ਇਹਨਾਂ ਨੇ ਖੀਰਿਆਂ ਦੀ ਖੇਤੀ ਸ਼ੁਰੂ ਕੀਤੀ ਹੈ, ਕਿਉਂਕਿ ਇਹਨਾਂ ਦੀ ਮਾਸੀ ਮਾਸੜ ਨੇ ਕਰਨਾਲ 'ਚ ਘੱਟ ਤੋਂ ਘੱਟ ਪੰਦਰਾਂ ਸੋਲਾਂ ਏਕੜ ਉਹਨਾਂ ਨੇ ਲਾ ਰੱਖਿਆ ਖੀਰੇ, ਪੰਦਰਾਂ ਸੋਲਾਂ ਏਕੜ ਖੀਰੇ ਆ, ਜਿਹਦੇ 'ਚ ਉਹਨਾਂ ਦੀ ਪੰਜਾਹ ਆਦਮੀ ਲੇਬਰ ਆ ਪੱਕੀ ਪਰਮਾਨੈਂਟ ਬੈਠੀ ਹੋਈ ਆ। ਉੱਥੇ ਰਸੋਈ ਵਗੈਰਾ ਬਣੀ ਵੀ ਆ, ਨੇਪਾਲੀ ਰੱਖੇ ਹੋਏ ਆ ਉਹਨਾਂ ਦਾ ਖਾਣਾ ਵਾਣਾ ਵਾਸਤੇ। ਫਿਰ ਹੌਲੀ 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 ਉਹਨਾਂ ਤਿੰਨ ਚਾਰ ਸਾਲ ਹੋ ਗਏ ਸੀ ਇਹ ਵੀ ਕਰਦੇ ਸੀ ਵੀ ਆਪਾਂ ਵੀ ਲਾਈਏ ਖੀਰੇ। ਇਸ ਵਾਰ ਇਹਨਾਂ ਪਹਿਲੀ ਵਾਰ ਲਾਤੇ ਆ, ਘੱਟ ਤੋਂ ਘੱਟ ਦੋ ਕਿੱਲੇ ਮੰਨੋ ਤੁਸੀਂ, ਕਰ ਦੇਣਗੇ ਤਿੰਨ ਸਾਢੇ ਤਿੰਨ ਕਿੱਲੇ। ਤਾਂ ਜਦੋਂ ਲਾ ਰਹੇ ਸੀ ਉਦੋਂ ਹਰੀ ਕਣਕ ਵੱਢੀ ਜਾਂਦੇ ਸੀ, ਤਾਂ ਫਿਰ ਆਪਾਂ ਚੈਨਲ 'ਤੇ ਵੀਡੀਓ ਵੀ ਪਾਈ ਸੀ, ਬਹੁਤ ਚੱਲੀ ਵੀ। ਉਸ ਤੋਂ ਬਾਅਦ ਸਾਨੂੰ ਤਾਂ ਪਤਾ ਹੀ ਨਹੀਂ ਸੀ ਇਹ ਕੀ ਕਰ ਰਹੇ ਆ, ਪਤਾ ਹੀ ਬਾਅਦ 'ਚ ਲੱਗਿਆ ਵੀ ਖੀਰੇ ਲਾਉਣਗੇ, ਕਿਉਂਕਿ ਬਹੁਤ ਇਹ ਬੰਦੇ ਬਹੁਤ ਸ਼ਰਾਰਤੀ ਆ, ਇਹ ਗੱਲ ਕਹਿਣੀ ਪਊਗੀ, ਦੱਸਦੇ ਨਹੀਂ ਕਿਸੇ ਨੂੰ। ਪੱਤਰਕਾਰ ਬਹੁਤ ਸ਼ਰਾਰਤੀ ਆ, ਦੱਸਣ 'ਤੇ ਆਵੇ ਤਾਂ ਸਾਰਾ ਦਿਲ ਹੀ ਖੋਲ੍ਹ ਦਿੰਦਾ ਹੈ, ਗੱਲ ਨੱਪਣ 'ਤੇ ਆਵੇ ਤੇ ਜਮਾਂ ਹੀ ਮਿੱਟੀ ਪਾ ਦਿੰਦਾ ਹੈ। ਇਹ ਪੱਕੀ ਗੱਲ ਆ ਪੱਤਰਕਾਰ ਸਾਡੇ ਦੀ। ਤੇ ਵੈਸੇ ਦਿਲ ਦਾ ਨੀਗਾ ਮਾੜਾ, ਜਿੰਨਾ ਮਰਜ਼ੀ ਕੁਛ ਹੋ ਜੇ, ਲੜ ਪਏ ਘੁਲ ਪਏ ਇਹ ਪੱਤਰਕਾਰ ਸਾਡਾ, ਬਾਅਦ ਦੇ ਵਿੱਚ ਭੱਜਾ ਤੁਰਿਆ ਆਊ, ਕੋਈ ਕੰਮ ਹੋ ਜੇ ਲੱਖਿਆ ਆਈਂ ਭੱਜੀ ਯਾਰ, ਤੇ ਮਿੰਟ 'ਚ ਭੱਜ ਆਊ, ਹੁਣੇ ਆਂਦਾ ਚੱਕ ਦੇਣੇ ਫੱਟੇ, ਇਹਦੀ ਕੀ ਜ਼ਰੂਰਤ ਆ, ਇਹੋ ਜਿਹੀਆਂ ਗੱਲਾਂ ਕਰਦਾ ਬਾਈ ਜੀ। ਤਾਂ ਇਹ ਸੀ ਸਾਈਲੇਜ ਦਾ ਕੰਮ ਅੱਜ, ਤੇ ਆਪਾਂ ਹੁਣ ਜਾਂਦੇ ਹਾਂ ਘਰੇ, ਆਪਣਾ ਵੀ ਫਾਰਮ ਆ ਛੋਟਾ ਜਿਹਾ, ਜਾ ਕੇ ਗਾਈਆਂ ਗੁਈਆਂ ਚੋਣੇ ਆ। ਤਾਂ ਜਿੰਨੇ ਜੁੜੇ ਹੋ ਧੰਨਵਾਦ ਮਿੱਤਰੋ ਜੁੜਨ ਲਈ, ਤੁਸੀਂ ਇਸ ਚੈਨਲ ਦਾ ਪਰਿਵਾਰ ਹੋ। YouTube channel ਵੀ ਆ NEWS LAMBI, Facebook page ਵੀ ਆ, ਤੁਸੀਂ ਪੇਜ 'ਤੇ ਜੁੜੇ ਹੋਏ ਹੋ, YouTube 'ਤੇ ਵੀ ਦੇਖਿਓ ਵੀਡੀਓ, ਆਪਾਂ YouTube 'ਤੇ ਵੀ ਅਪਲੋਡ ਕਰਾਂਗੇ ਬਾਅਦ 'ਚ ਇਹ ਵੀਡੀਓ ਹੀ, ਤਾਂ ਜ਼ਰੂਰ ਸ਼ੇਅਰ ਕਰਿਓ। ਜਿਵੇਂ ਤੁਸੀਂ ਯੂਕੇ ਤੋਂ ਜੁੜੇ ਹੋ, ਯੂਕੇ ਵਾਲੇ ਭਰਾਵੋ ਤੁਹਾਨੂੰ ਵੀ ਰਿਕੁਐਸਟ ਕਰਦਾ ਵੀ ਉੱਧਰ ਵੀ ਸ਼ੇਅਰ ਸ਼ੁਰੂ ਕਰਿਓ ਹੋਰ ਵੀ, ਹੈ ਨਾ। ਤਾਂ ਫੋਰਨ ਕੰਟਰੀਆਂ 'ਚ ਬੈਠੇ ਹੋ, ਕੀ ਹਾਲ ਚਾਲ ਤੁਹਾਡਾ, ਇਹ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ। ਇੱਕ ਕਮੈਂਟ ਜ਼ਰੂਰ ਹੋਰ ਕਰਿਓ ਥੱਲੇ ਜ਼ਰੂਰ ਵੀ ਤੁਸੀਂ ਕਿਹੜੀ ਸਟੇਟ ਇੰਡੀਆ ਦੀ ਦੇਖਣੀ ਚਾਹੁੰਦੇ ਹੋ, ਕਿਹੜੇ ਸਟੇਟ ਦੀਆਂ, ਰਾਤੀ ਮੈਂ ਲਾਈਵ ਕੀਤਾ ਸੀ, ਕਿਹੜੇ ਸਟੇਟ ਦੀਆਂ ਖੇਤੀਆਂ ਦੇਖਣਾ ਚਾਹੁੰਦੇ ਹੋ, ਕਿਹੜਾ ਸਟੇਟ ਦੇਖਣਾ ਚਾਹੁੰਦੇ ਹੋ। ਚਾਹੇ ਪੱਚੀ ਸੌ ਕਿਲੋ, ਰਾਤ ਮੈਂ ਬਾਈ ਸੌ ਕਿਹਾ ਸੀ, ਉਹਨੂੰ ਮੈਂ ਪੱਚੀ ਸੌ ਕਹਿ ਦੂੰਗਾ। ਇੱਕ ਸਾਈਡ ਪੱਚੀ ਸੌ ਕਿਲੋਮੀਟਰ ਕਿਉਂ ਨਾ ਹੋਵੇ, ਪੰਜ ਹਜ਼ਾਰ ਕਿਲੋਮੀਟਰ ਆਉਣ ਜਾਣ ਸਾਨੂੰ ਪੈ ਜੇ। ਆਪਾਂ ਤੁਹਾਨੂੰ ਜਿਹੜੀ ਸਟੇਟ ਕਹੋਗੇ, ਤੁਸੀਂ ਕਮੈਂਟ ਜਿੰਨੇ ਜ਼ਿਆਦਾ ਕਰੋਗੇ ਵੀ ਜਿੰਨੇ ਕਮੈਂਟ ਆਪਾਂ ਉਹਨਾਂ ਨੂੰ ਮਿਲਾ ਲਾਂਗੇ ਵੀ ਜਿਹੜੇ ਜ਼ਿਆਦਾ ਇੱਕ ਦੀ ਸਪੋਰਟ ਕਰ ਰਹੇ ਆ, ਆਪਾਂ ਉਸ ਹੀ ਸਟੇਟ ਦੇ ਵਿੱਚ ਜਾਵਾਂਗੇ, ਤੁਹਾਨੂੰ ਖੇਤੀਆਂ ਦਿਖਾਵਾਂਗੇ, ਤੁਹਾਨੂੰ ਉੱਧਰ ਦਾ ਮਾਹੌਲ ਦਿਖਾਵਾਂਗੇ, ਕਿਸਾਨ ਦਿਖਾਵਾਂਗੇ, ਬਲੌਗ ਦਿਖਾਵਾਂਗੇ। ਤੇ ਇੰਨੀ ਮੈਂ ਲਾਈਵ ਕਰਦਾ ਕਰਦਾ ਤੁਹਾਡੇ ਤੋਂ ਇਜਾਜ਼ਤ ਮੰਗਦਾ ਜੀ। ਧੰਨਵਾਦ ਦੋਸਤੋ ਵੀਡੀਓ ਦੇ ਨਾਲ ਜੁੜਨ ਲਈ।